ਦੋਸਤੋ, ਆਹ ਦੇਖੋ ਪਹਿਲਾਂ ਵੀਡੀਓ ਬੰਦੇ ਦੀ, ਫਿਰ ਥੋੜ੍ਹੀ ਜਿਹੀ ਗੱਲ ਕਰਦੇ ਹਾਂ।
ਗੁਰਦੁਆਰਾ ਬੰਦ ਕਰਾ ਦੂੰ ਮੈਂ। ਗੁਰੂ ਗ੍ਰੰਥ ਸਾਹਿਬ ਨੂੰ ਉੱਥੋਂ ਚੁਕਾ ਕੇ ਨਾ ਤੇ ਮੁੜ ਕੇ ਗੁਰਦੁਆਰੇ ਨੂੰ ਮੈਂ ਅੱਗ ਲਾ ਦੇਣੀ ਹੈ। ਭੈਣ ਦੀ ਹੈ ਕਿਹੜੀ ਚੀਜ਼ ਹੈ ਤੁਸੀਂ ਭੈਣ ਦੇ।
ਇਹਦੀਆਂ ਵੀਡੀਓ ਜਿਹੜੀ ਤੁਸੀਂ ਦੇਖੀ ਹੈ, ਬੰਦੇ ਦੀਆਂ ਵੀਡੀਓ ਕਈ ਵਾਰੀ ਧੱਕੇ ਨਾਲ ਸਾਹਮਣੇ ਆ ਜਾਂਦੀਆਂ, ਪਰ ਮੈਂ ਕੋਸ਼ਿਸ਼ ਇਹ ਕਰਦਾ ਫਟਾਫਟ ਸਕਰੋਲ ਕਰ ਦੇਵਾਂ ਕਿ ਕਿਤੇ ਪਲੇ ਨਾ ਹੋ ਜਾਏ, ਕਿਉਂਕਿ ਇਹ ਬੰਦਾ ਜਦੋਂ ਵੀ ਸਕਰੀਨ ਤੇ ਆਉਂਦਾ ਇੱਕ ਤੇ ਨੰਗਾ ਹੀ ਹੁੰਦਾ, ਇਹ ਕੱਪੜੇ ਕੁੱਪੜੇ ਵੀ ਨਹੀਂ ਪਾਉਂਦਾ ਤੇ ਅੰਦਰੋਂ ਵੀ ਨੰਗਾ ਹੀ ਹੈ ਇਹ, ਬਾਹਰੋਂ ਨਹੀਂ ਅੰਦਰੋਂ ਵੀ ਨੰਗਾ ਹੀ ਹੈ ਇਹ, ਦਿਮਾਗੀ ਤੌਰ ਤੇ ਵੀ ਨੰਗਾ ਲੱਗਦਾ ਬੰਦਾ। ਹੁਣ ਮੈਨੂੰ ਪਤਾ ਜੇ ਇਹਦੇ ਕੋਲ ਮੇਰੀ ਵੀਡੀਓ ਪਹੁੰਚੀ ਨੇ ਮੈਨੂੰ ਵੀ ਗੰਦੀਆਂ ਗੰਦੀਆਂ ਗਾਲਾਂ ਕੱਢੂਗਾ, ਪਰ ਮੈਂ ਰਿਪਲਾਈ ਨਹੀਂ ਕਰਨਾ ਕਿਉਂਕਿ ਮੈਨੂੰ ਆਦਤ ਨਹੀਂ ਇਹੋ ਜਿਹੇ ਬੰਦੇ ਤੇ ਥੁੱਕਣ ਦੀ ਵੀ ਮੈਨੂੰ ਆਦਤ ਨਹੀਂ। ਤੇ ਗੱਲ ਮੈਂ ਇਹਦੇ ਬਾਰੇ ਕਰਨੀ ਵੀ ਨਹੀਂ ਸੀ ਇਹਦੀ, ਨਾ ਕਿਸੇ ਵੀਡੀਓ ਬਾਰੇ, ਕਿਉਂਕਿ ਚਿੱਕੜ ਨੂੰ ਛੇੜਨ ਦਾ ਕੀ ਫਾਇਦਾ। ਤੇ ਗੱਲ ਕਰਨੀ ਇਸ ਕਰਕੇ ਪੈ ਗਈ ਕਿ ਇਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਕੀ ਕਿਹਾ ਤੁਸੀਂ ਸੁਣ ਲਿਆ, ਇਹਨੇ ਗੁਰਦੁਆਰਾ ਸਾਹਿਬਾਨਾਂ ਬਾਰੇ ਕੀ ਕਿਹਾ ਇਹ ਵੀ ਤੁਸੀਂ ਸੁਣ ਲਿਆ। ਇਸ ਤੋਂ ਘਟੀਆ ਕੀ ਮਾਨਸਿਕਤਾ ਹੋ ਸਕਦੀ ਜਾਂ ਫਿਰ ਇਸ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ। ਦੁੱਖ ਇਸ ਗੱਲ ਦਾ ਕਿ ਕੋਈ ਵੀ ਬੰਦਾ ਇਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ ਇਹਨੂੰ ਲੱਭਿਆ ਜਾਵੇ, ਇਹਨੂੰ ਪੁੱਛਿਆ ਜਾਵੇ ਤੈਨੂੰ ਕੀ ਪ੍ਰੋਬਲਮ ਕੀ ਆ। ਨਾ ਐਸਜੀਪੀਸੀ ਵਾਲਿਆਂ ਨੇ ਕੋਈ ਇਹਦੀ ਇਨਕੁਆਇਰੀ ਕੀਤੀ ਆ ਤੇ ਨਾ ਹੀ ਕਿਸੇ ਹੋਰ ਸਿੱਖ ਆਰਗੇਨਾਈਜੇਸ਼ਨਸ ਇੰਨੀਆਂ ਨੇ ਪੂਰੀ ਦੁਨੀਆ ਦੇ ਵਿੱਚ, ਤੇ ਕਿਸੇ ਨੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੂੰ ਇਹ ਕਿੱਦਾਂ ਕਹਿ ਸਕਦਾ ਸ਼ਰੇਆਮ ਵੀਡੀਓ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਚੋਂ ਕੱਢ ਕੱਢ ਕੇ ਮੈਂ ਅੱਗਾਂ ਲਾ ਦੂੰ ਗੁਰਦੁਆਰਾ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਾੜ ਦੂੰਗਾ। ਹੱਦ ਹੀ ਹੋਈ ਪਈ ਯਾਰ ਲੋਕਾਂ ਦੀ, ਕਿੱਥੋਂ ਇਹ ਆਉਂਦੇ ਨੇ ਐਸੇ ਮਾਨਸਿਕਤਾ ਲੋਕ ਵਾਲੇ ਲੋਕੀ, ਕਿੱਥੋਂ ਆਉਂਦੇ ਨੇ? ਮੈਂ ਗੱਲ ਹੀ ਨਹੀਂ ਸੀ ਕਰਨੀ ਇਸ ਬੰਦੇ ਬਾਰੇ ਟੂ ਬੀ ਓਨੈਸਟ, ਪਰ ਗੱਲ ਕਰਨੀ ਇਸੇ ਕਰਕੇ ਪੈ ਗਈ ਕਿ ਇਸ ਬੰਦੇ ਨੇ ਲੋਕਾਂ ਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ, ਇੰਨਾ ਬਕਵਾਸ ਕਰਦਾ ਇਹ ਬੰਦਾ, ਕਰੀ ਜਾਵੇ ਖਸਮਾਂ ਨੂੰ ਖਾਏ। ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਬਾਰੇ, ਗੁਰਦੁਆਰਾ ਸਾਹਿਬਾਨਾਂ ਬਾਰੇ ਕੁਝ ਬੋਲੋਗੇ, ਇਹ ਤੇ ਨਾ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨੇ। ਬਾਕੀ ਤੁਸੀਂ ਕਮੈਂਟ ਵਿੱਚ ਜੋ ਕਹਿਣਾ ਚਾਹੋ, ਤੁਹਾਡੀ ਆਪਣੀ ਰਾਏ ਆ, ਮੇਰੀ ਆਪਣੀ ਸੋਚ ਆ, ਤੁਸੀਂ ਜੋ ਕਹਿਣਾ ਚਾਹੋ ਕਹਿ ਸਕਦੇ ਹੋ। ਸਤਿ ਸ਼੍ਰੀ ਅਕਾਲ।